ਹੈ ਮਾਤਾ ਲੁਧਿਆਣੇ ਤੋਂ ਆਏ ਹੋ, ਇੱਧਰ ਨੂੰ ਹੋ ਜਾ ਮਾਤਾ, ਕੁਛ ਮਰਜ਼ੀ ਪੁੱਛ ਕੇ ਜਾਈਂ। ਚੱਲੀ ਬਾਬਾ ਓਏ।
ਹੋਏ ਵੀ ਦੱਸ ਜਾ ਸਾਉਣ ਮਹੀਨੇ ਕਦ ਕੁੰਜਾਂ ਕੁਰਲਾਉਣਗੀਆਂ।
ਇਹ ਵੀ ਦੱਸ ਜਾ ਸਾਉਣ ਮਹੀਨੇ ਕਦ ਕੁੰਜਾਂ ਕੁਰਲਾਉਣਗੀਆਂ।
ਠੰਡੀਆਂ ਠੰਡੀਆਂ ਸਰਦ ਹਵਾਵਾਂ ਰੋਜੇ ਵੱਲੋਂ ਆਉਣਗੀਆਂ।
ਭੱਜ ਓਏ, ਇੱਕ ਦੋ ਤਿੰਨ। ਲੁਧਿਆਣੇ ਦੇ ਤਾਂ ਹੈ ਨਹੀਂ ਮਾਤਾ, ਬਸਿੰਦੇ ਕਿੱਥੇ ਦੇ ਹੋ? ਹੈ ਮਾਤਾ ਕਿਹੜਾ ਪਿੰਡ ਆ ਮਾਤਾ? ਪੁੱਲੇ ਵਾਲਾ ਪਿੰਡ ਆ? ਤੋਲੇ ਵਾਲਾ। ਇਹ ਕਿੱਥੇ ਆ ਮਾਤਾ? ਸ਼ਿਆਲ ਫਕਰਾ ਮਾਸੂ ਵਾਲੇ ਤੋਲੇ ਵਾਲਾ ਪਿੰਡ।
ਇਹ ਵੀ ਦੱਸ ਜਾ ਸਾਉਣ ਮਹੀਨੇ ਕਦ ਕੁੰਜਾਂ ਕੁਰਲਾਉਣਗੀਆਂ।
ਇਹ ਵੀ ਦੱਸ ਜਾ ਸਾਉਣ ਮਹੀਨੇ ਕਦ ਕੁੰਜਾਂ ਕੁਰਲਾਉਣਗੀਆਂ।
ਠੰਡੀਆਂ ਠੰਡੀਆਂ ਸਰਦ ਹਵਾਵਾਂ ਰੋਜੇ ਵੱਲੋਂ ਆਉਣਗੀਆਂ।
ਠੰਡੀਆਂ ਠੰਡੀਆਂ ਸਰਦ ਹਵਾਵਾਂ ਰੋਜੇ ਵੱਲੋਂ ਆਉਣਗੀਆਂ।
ਅਕਲਾ ਪਿਛਲਾ ਪਿੰਡ ਤੁਹਾਡਾ ਤੋਲੇ ਵਾਲ ਦੀ ਸੜਕ ਦੇ ਉੱਪਰ ਘਰ ਤੁਹਾਡਾ ਸੀ ਇਹ ਮਾਤਾ, ਉਹ ਘਰ ਤੁਸੀਂ ਛੱਡੇ ਹੈ ਮਾਤਾ। ਜਿਹੜਾ ਨਿੰਮ ਖੜਿਆ ਸੀ ਪੱਟਦਾ ਦੀ ਕਿ ਪੱਟਦਾ ਦੀ ਇਹ ਮਾਤਾ? ਪੱਟਦਾ ਦੀ। ਚਲੋ ਓਏ ਫਕਰਾ ਕਹਿੰਦਾ ਮੈਨੂੰ ਪੱਟਿਆ ਓਏ।
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ।
ਬੱਜ ਮਾਤਾ ਜਿੰਨਾ ਕੁੜੀ ਚ ਕਿਸੇ ਤੇ ਮੂਹਰੇ ਸੀਸ ਨਹੀਂ ਝੁਕਾਉਣ ਦਿੰਦਾ, ਜ਼ੋਰ ਲਾ ਲੇ ਸੀਸ ਨਹੀਂ ਝੁਕਾਉਣ ਦਿੰਦਾ। ਜਿੱਥੇ ਤੁਹਾਡਾ ਨਿੰਮ ਸੀ ਬਣਿਆ ਹੋਇਆ, ਕੁੱਜੇ ਦੇ ਪਾ ਕੇ ਥੱਲੇ ਦੱਬਿਆ ਹੋਇਆ ਸੀ, ਉਹ ਨਿੰਮ ਸੋਨੇ ਪੱਟਦਾ ਮਾਤਾ। ਕਹਿੰਦਾ ਸਾਲੇ ਪੱਟ ਦੇ ਓਏ, ਕਹਿੰਦਾ ਪੱਟ ਤੇ ਇੱਕ ਦੋ ਤਿੰਨ, ਤੁਸੀਂ ਪਰਿਵਾਰ 'ਚ ਚਾਰ ਜਣੇ ਸੀ। ਚੱਲ ਬਾਬਾ ਓਏ।
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਬਖਸ਼ੀ ਐ ਗੁਨਾਹ, ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂਗੇ ਨਾ ਵੇ ਫਕਰਾ।
ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂਗੇ ਨਾ।
ਓਏ ਇੱਕ ਦੋ ਤਿੰਨ, ਬਾਹਰਲੇ ਦੇਸ਼ ਦਾ ਵੀਜ਼ਾ ਕੌਣ ਲਵਾਉਂਦਾ ਸੀ? ਇੱਕ ਦੋ ਤਿੰਨ, ਚਿੱਠੀ ਆਈ, ਨਾਲ ਦੀ ਨਾਲ ਸਟੰਪ ਪੁੱਠੀ ਲੱਗ ਕੇ ਬੈਕ ਮੁੜ ਗਿਆ। ਚੱਲ ਬਾਬਾ ਓਏ।
ਹੋ ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਹੋ ਕਹਿ ਦੇ ਸੰਗ ਤੇ ਪੀਰ ਮੇਰੇ ਨੂੰ ਸਾਉਣ ਮਹੀਨੇ ਆਉਣਾ।
ਭੱਜ ਓਏ, ਤੇਰੇ ਮੋਬਾਈਲ ਦੇ ਵਿੱਚ ਤਿੰਨ ਫੋਟੋਆਂ ਨੇ ਜਿਹੜੀ ਨੇ ਬਾਹਰਲੇ ਦੇਸ਼ ਚੋਂ ਵੀਜ਼ਾ ਭੇਜਿਆ ਸੀ, ਕੈਂਸਲ ਕਰਾਤਾ ਵੀਜ਼ਾ। ਚੱਲ ਬਾਬਾ ਓਏ।
ਹੋ ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਹੁਣ ਤਾਂ ਲਟੈਣ ਧਰਦੇ ਬਟਾਲਿਓਂ ਪਾੜ ਕੇ ਵਗ ਜੂ, ਐਡਾ ਪਦਮੀ ਦਾ ਮਾਲਕ ਆ ਇਹ ਜਿੰਨਾ ਮਾਤਾ। ਰਾਤ ਨੂੰ ਮੰਜੇ ਤੇ ਕੱਲੀ ਨੂੰ ਪੈਣ ਨਹੀਂ ਦਿੰਦਾ ਇਹਨੂੰ। ਪਰਦੇ ਦੀ ਗੱਲ ਆ ਮਾਤਾ, ਪਰਦੇ 'ਚ ਰਹੂਗੀ, ਕਿਰਪਾ ਹੋ ਜੂ। ਕਹਿੰਦਾ ਕੱਲੀ ਨੂੰ ਪੈਣ ਨਹੀਂ ਦਿੰਦਾ ਮੈਂ। ਚੱਲ ਬਾਬਾ ਓਏ।
ਹੋ ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਅਗਲਾ ਰਾਤ ਨੂੰ ਸਾਢੇ ਕੁ ਗਿਆਰਾਂ ਵਜੇ ਆਇਆ ਹੁੰਦਾ ਵੀ ਆਹ ਕਮਰਾ ਛੱਡ ਕੇ ਦੂਜੇ ਜਵਾਕ ਚੱਲ। ਪਰਦੇ ਦੀ ਗੱਲ ਆ ਮਾਤਾ ਇਹ। ਚੱਲ ਬਾਬਾ।
ਹੋ ਕਹਿ ਦੇ ਸੰਗ ਤੇ ਪੀਰ ਮੇਰੇ ਨੂੰ ਸੌਣ ਮਹੀਨੇ ਆਉਣਾ।
ਕਹਿ ਦੇ ਸੰਗ ਤੇ ਪੀਰ ਮੇਰੇ ਨੂੰ ਸੌਣ ਮਹੀਨੇ ਆਉਣਾ।
ਮੈਂ ਪਾਪੀ ਦੇ ਦਿਲ ਦੇ ਵੇੜੇ,
ਮੈਂ ਪਾਪੀ ਦੇ ਦਿਲ ਦੇ ਵੇੜੇ।
ਕਹਿੰਦਾ ਮੈਂ ਬਾਜੀਗਰਾਂ ਦੀ ਕੁੜੀ ਚ ਤੀ, ਕਹਿੰਦਾ ਬਾਜੀਗਰਾਂ ਦੀ ਕੁੜੀ ਚ ਤੀ, ਜਿੱਥੇ ਸੋਨੇ ਘਰ ਪਾਏ ਤੇ ਬਸਤੀਆਂ ਹੁੰਦੀ ਤੀਆਂ, ਅਰੜਾ ਮੈਦਾਨ ਸੜਕ ਦੇ ਨਾਲ, ਉੱਥੇ ਸੋਨੇ ਘਰ ਪਾ ਲਿਆ। ਇਹ ਨਿੰਮ ਖੜਿਆ ਸੀ, ਨਿੰਮ ਪੱਟਤਾ, ਕਹਿੰਦਾ ਮੈਂ ਉੱਥੋਂ ਆ ਗਿਆ। ਇਹ ਮਾਤਾ ਵਗ ਜੂਗਾ, ਨਿਸ਼ਾਨੀ ਵੀ ਪੁੱਛ ਲਈ। ਤੁਹਾਡੇ ਘਰੇ ਅੱਗ ਲੱਗ ਗਈ ਸਾਰੀ ਚੀਜ਼ ਨੂੰ ਲੱਗ ਗਈ। ਚੱਲ ਬੱਕਰਾ, ਇੱਕ ਦੋ ਤਿੰਨ ਚਾਰ, ਪਰਦੇ 'ਚ ਰੱਖ ਲਈ ਕਿ ਦੱਸ ਦਈਏ ਤੁਹਾਡੇ ਹੈ ਮਾਤਾ। ਚੱਲ ਬੱਕਰਾ।
ਮੈਂ ਪਾਪੀ ਦੇ ਦਿਲ ਦੇ ਵੇੜੇ,
ਪਾਪੀ ਦੇ ਦਿਲ ਦੇ ਵੇੜੇ,
ਮੈਂ ਪਾਪੀ ਦੇ ਦਿਲ ਦੇ ਵੇੜੇ,
ਪਾਪੀ ਦੇ ਦਿਲ ਦੇ ਵੇੜੇ,
ਹੋ ਗਈ ਸੁਣ ਸਰਾਂ, ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਨਾ ਬੱਕਰਾ।
ਇੱਕ ਵਾਰੀ ਤੇ ਦੱਸ ਜਾ
ਤੈਨੂੰ ਯਾਦ।
ਦੋ ਚਾਂਦੀ ਦੀਆਂ ਚੂੜੀਆਂ ਕਿੱਥੇ ਨੇ? ਘਰੇ ਪਈਆਂ ਨੇ। ਨਿਸ਼ਾਨੀ ਦੱਸਦਾ, ਖੱਬੇ ਪਾਸੇ ਵਾਲੇ ਕਮਰੇ 'ਚ ਬੈੱਡਾਂ ਦੇ ਨਾਲ ਪਈਆਂ ਨੇ, ਪਈਆਂ ਨੇ। ਚੱਲ ਬਾਬਾ ਓਏ।
ਹੋਏ ਵੀ ਦੱਸ ਜਾ ਸਾਉਣ ਮਹੀਨੇ ਕਦ ਕੂੰਜਾਂ ਕੁਰਲਾਉਣਗੀਆਂ।
ਇਹ ਵੀ ਦੱਸ ਜਾ ਸਾਉਣ ਮਹੀਨੇ ਜਦ ਕੂੰਜਾਂ ਕੁਰਲਾਉਣਗੀਆਂ।
ਵੇ ਠੰਡੀਆਂ ਠੰਡੀਆਂ ਸਰਦ ਹਵਾਵਾਂ ਰੋਜੇ ਵੱਲੋਂ ਆਉਣਗੀਆਂ।
ਠੰਡੀਆਂ ਸਰਦ ਹਵਾਵਾਂ।
ਐਡੀ ਕਲਾਮ ਲੱਗੀ, ਸਿਰ ਝੁਕਾ ਲਈ ਜੇ ਬਾਲ ਵਿੰਗਾ ਹੋ ਗਿਆ ਤਾਂ ਫਕੀਰ ਨਾ ਆਖੀ। ਸਾਧ ਦੇ ਡੇਰੇ ਤੇ ਮੁੜ ਕੇ ਨਾ ਆਈ ਜੇ ਕੋਈ ਫਕੀਰ ਦਾ ਵੀ ਆ ਗਿਆ ਵੀ ਸਿਰ ਨਾ ਝੁਕਾਈ ਮਾਤਾ। ਜਾਂ ਮਾਤਾ ਸਿਰ ਝੁਕਾ ਲਈ, ਬਾਲ ਵਿੰਗਾ ਨਹੀਂ ਹੋ। ਚੱਲ ਬਾਬਾ ਓਏ।
ਇਹ ਵੀ ਦੱਸ ਜਾ ਸਾਉਣ ਮਹੀਨੇ ਕਦ ਕੂੰਜਾਂ ਕੁਰਲਾਉਣਗੀਆਂ।
ਇਹ ਵੀ ਦੱਸ ਜਾ ਸਾਉਣ ਮਹੀਨੇ ਜਦ ਕੂੰਜਾਂ ਕੁਰਲਾਉਣਗੀਆਂ।
ਠੰਡੀਆਂ ਠੰਡੀਆਂ ਸਰਦ ਹਵਾਵਾਂ ਰੋਜੇ ਵੱਲੋਂ ਆਉਣਗੀਆਂ।
ਠੰਡੀਆਂ ਠੰਡੀਆਂ ਸਰਦ ਹਵਾਵਾਂ ਰੋਜੇ ਵੱਲੋਂ ਆਉਣਗੀਆਂ।
ਮੁੜ ਕੇ ਨਹੀਂ ਆਊਗਾ ਮਾਤਾ, ਹੋਰੇ ਹੱਥ 'ਚ ਆ, ਮੁੜ ਕੇ ਨਹੀਂ ਆਊਗਾ। ਸਲਾਮੀ ਕਰਾ ਦੇ ਮਾਤਾ, ਮੁੜ ਕੇ ਨਹੀਂ ਆਊਗਾ। ਸਲਾਮੀ ਕਰਾ ਦੇ, ਮੁੜ ਕੇ ਨਹੀਂ ਆਊਗਾ। ਛੱਡ ਦੇ ਹੁਣ ਤਾਂ ਬੰਦ ਹੋਣਾ ਛੱਡ।
ਉਹ ਦੂਰੋਂ ਦੂਰੋਂ ਝਾਤੀਆਂ ਨਾ ਮਾਰ ਜੋਗੀਆ, ਨੇੜੇ ਹੋ ਕੇ ਬੇੜਾ ਮੇਰਾ ਪਾਰ ਜੋਗੀਆ।
ਦੂਰੋਂ ਦੂਰੋਂ ਝਾਤੀਆਂ ਨਾ ਮਾਰ ਜੋਗੀਆ, ਨੇੜੇ ਹੋ ਕੇ ਬੇੜਾ ਮੇਰਾ ਪਾਰ ਜੋਗੀਆ।
ਦੂਰੋਂ ਦੂਰੋਂ ਝਾਤੀਆਂ ਨਾ ਮਾਰ ਜੋਗੀਆ, ਨੇੜੇ ਹੋ ਕੇ ਬੇੜਾ ਮੇਰਾ।
ਜਿਹੜਾ ਗੁੱਡੀ ਨੇ ਮਹਿੰਦੀ ਰੰਗਾ ਜਿਹਾ ਸੂਟ ਸਮਾਇਆ ਨਾ, ਉਹਦਾ ਇਹ ਪਾ ਦਿਓ। ਮਹਿੰਦੀ ਰੰਗਾ ਸੂਟ ਸਮਾਇਆ ਕੁੜੀ ਨੇ, ਕਹਿੰਦਾ ਉਹਨਾਂ ਪਾ ਦਿਓ, ਨਹੀਂ ਕਹਿੰਦਾ ਵਿਚਾਲੋਂ ਪਾੜ ਦੂੰਗਾ। ਇਹਦਾ ਮਹਿੰਦੀ ਰੰਗਾ ਸੂਟ ਨਾ ਪਾਏ ਇਹਦੇ ਬਸ, ਜਾਂ ਬਾਲ ਵਿੰਗਾ ਨਹੀਂ ਹੋਊਗਾ, ਜਾਂ ਭਾਜੋ ਬਾਲ ਵਿੰਗਾ ਨਹੀਂ ਹੋਊ। ਚੱਲੀ ਬਾਬਾ ਹੋਰ ਤੇ।
ਉਹ ਦੂਰੋਂ ਦੂਰੋਂ ਝਾਤੀਆਂ ਨਾ ਮਾਰ ਜੋਗੀਆ, ਨੇੜੇ ਹੋ ਕੇ ਬੇੜਾ ਮੇਰਾ ਪਾਰ ਜੋਗੀਆ।
ਦੂਰੋਂ ਦੂਰੋਂ ਝਾਤੀਆਂ ਨਾ ਮਾਰ ਜੋਗੀਆ, ਨੇੜੇ ਹੋ ਕੇ ਬੇੜਾ ਮੇਰਾ ਪਾਰ ਜੋਗੀਆ। ਦੂਰੋਂ ਦੂਰੋਂ ਝਾਤੀਆਂ ਨਾ ਮਾਰ ਜੋਗੀਆ।
ਕੰਮ ਠੱਪ ਹੋ ਗਿਆ। ਚਾਰ ਕਿੱਲਿਆਂ ਦਾ ਪ੍ਰਾਪਰਟੀ ਡੀਲਰ ਦਾ ਸੌਦਾ ਕਿੱਥੇ ਹੁੰਦਾ ਸੀ ਫਕਰਾ? ਪੂਰ ਚੜਿਆ ਨਹੀਂ ਫਕਰਾ। ਚੱਲੀ ਬਾਬਾ ਓਏ।
ਵੇ ਫਕਰਾਂ ਦੀ ਮਹਿਫਲ ਵਿੱਚ ਬਹਿ ਕੇ, ਫਕਰਾਂ ਦੀ ਮਹਿਫਲ ਵਿੱਚ ਬਹਿ ਕੇ,
ਲੈ ਕੇ ਮਹਿਫਿਲ ਵਿੱਚ ਬਹਿ ਕੇ, ਫਕਰਾਂ ਦੀ ਮਹਿਫਿਲ ਵਿੱਚ ਬਹਿ ਕੇ,
ਉਹ ਲੈ ਕੇ ਤੇਰਾ ਨਾਂ ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ।
ਸਾਰੇ ਕੰਮ ਠੱਪ ਹੋ ਗਿਆ। ਚਾਰ ਕਿੱਲਿਆਂ ਦਾ ਸੌਦਾ ਸੀ, ਉੱਥੇ ਹੀ ਰੁਕ ਗਿਆ ਫਕਰਾ। ਬਠਿੰਡੇ ਦੀ ਇਹ ਜੇ ਕਿਰਪਾ ਹੋ ਜੇ ਸੌਦੇ ਚੱਲਣੇ ਲੱਗ ਜਾਣਾ ਉਹ ਫਕਰਾ। ਇੱਕ ਦੋ ਤਿੰਨ ਹਰਵੰਦਰ ਸਾਹਿਬ ਸੁੱਖਣਾ ਕੌਣ ਸੁੱਖ ਗਿਆ ਦੀ ਹੈ ਮਾਤਾ? ਤੁਸੀਂ ਗਏ ਤੇ ਜੇ ਕਿਰਪਾ ਹੋ ਜੇ ਹਰਮੰਦਰ ਸਾਹਿਬ ਸੁੱਖਣਾ ਚਾੜਿਆ ਆਵਾਂਗੇ। ਲੈ ਮਾਤਾ ਦਿਨ ਲੈ ਜਾ, ਕਾਪੀ ਪੈਨ ਚੱਕ ਲੈ, ਜੇ ਨਾ ਬਣਿਆ ਤਾਂ ਫਕੀਰ ਨਾ ਆਖੀ। ਚੱਲੀ ਬਾਬਾ ਓਏ।
ਉਹ ਫਕਰਾਂ ਦੀ ਮਹਿਫਲ ਵਿੱਚ ਬਹਿ ਕੇ,
ਫਕਰਾਂ ਦੀ ਮਹਿਫਿਲ ਵਿੱਚ ਬਹਿ ਕੇ,
ਫਕਰਾਂ ਦੀ ਮਹਿਫਲ ਵਿੱਚ ਬਹਿ ਕੇ,
ਫਕਰਾਂ ਦੀ ਮਹਿਫਿਲ ਵਿੱਚ ਬਹਿ ਕੇ,
ਲੈ ਕੇ ਤੇਰਾ ਨਾਂ ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ।
ਅੱਜ ਓਏ ਜਾਂ ਕਿਰਪਾ ਹੋ ਜੂਗੀ ਓਏ ਫਕਰਾ। ਇੱਕ ਦੋ ਤਿੰਨ ਪਰਦੇ 'ਚ ਰੱਖ ਲਈਏ ਕਿ ਦੱਸਦੀ ਆ ਮਾਤਾ, ਤੁਹਾਡੇ ਘਰੇ ਰਸਗੁੱਲਿਆਂ ਦਾ ਚਿੱਟਿਆਂ ਦਾ ਡੱਬਾ ਆਊਗਾ, ਖਾ ਨਾ ਲਿਓ ਮਾਤਾ, ਨਹੀਂ ਫੇਰ ਉੱਥੇ ਹੀ ਫੇਰ ਵਗ ਜਾਓਗੇ। ਚਿੱਟੇ ਰਸਗੁੱਲੇ ਆਣਗੇ, ਖਾ ਨਾ ਲਿਓ, ਜਾਂ ਸੰਤਾਂ ਦੀ ਕਿਰਪਾ ਹੀ ਹੋ ਜੂਗੀ। ਆ ਜਾ ਮਾਤਾ, ਦੇਖੀਏ ਕਾਹਤੋਂ ਕਹਿੰਦਾ ਇਹ। ਜਲਦੀ ਬਾਬਾ।
ਇਹ ਵੀ ਦੱਸ ਜਾ ਸਾਉਣ ਮਹੀਨੇ ਕਦ ਕੂੰਜਾਂ ਕੁਰਲਾਉਣਗੀਆਂ।
ਇਹ ਵੀ ਦੱਸ ਜਾ ਸਾਉਣ ਮਹੀਨੇ ਕਦ ਕੂੰਜਾਂ ਕੁਰਲਾਉਣਗੀਆਂ।
ਅੱਜ ਓਏ ਇੱਕ ਦੋ ਤਿੰਨ ਮਾਤਾ ਕਿੱਥੋਂ ਆਏ ਹੋ?